ਤੁਸੀਂ ਦੇਖ ਰਹੇ ਹੋ punjab news seven. ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਅਨਮੋਲਦੀਪ ਨੇ ਕੀਤਾ ਪਟਿਆਲੇ ਦਾ ਨਾਂ ਰੌਸ਼ਨ। ਸਕੂਲ ਦੇ ਵਿੱਚ ਨਿੱਘਾ ਸਵਾਗਤ ਕੀਤਾ ਗਿਆ। ਸਕੂਲ ਦੇ ਵਿੱਚ ਢੋਲ ਵਜਾ ਕੇ ਬੱਚੀ ਦਾ ਸਨਮਾਨ ਕੀਤਾ ਗਿਆ। ਪਟਿਆਲੇ ਦੇ ਸਰਕਾਰੀ Co ed Multipurpose Senior Secondary Smart School ਦੀ ਮੈਡੀਕਲ ਸਟਰੀਮਰ ਦੀ ਵਿਦਿਆਰਥਣ ਅਨਮੋਲਦੀਪ ਕੌਰ ਨੇ ਪੰਜ ਸੌ ਵਿੱਚੋਂ ਚਾਰ ਸੌ ਅਠਾਸੀ ਨੰਬਰ ਲੈ ਕੇ ਸਕੂਲ ਦਾ ਨਾਂ ਰੋਸ਼ਨ ਕੀਤਾ। ਮੈਰਿਟ ਲਿਸਟ ਵਿੱਚੋਂ ਤਿੰਨ ਸੌ ਵੀਹ ਬੱਚਿਆਂ ਵਿੱਚੋਂ ਦੋ ਸੌ ਇਕੱਤੀਵਾਂ ਰੈਂਕ ਹਾਸਲ ਕੀਤਾ। ਬੱਚੀ ਦਾ ਰਿਜ਼ਲਟ ਸੁਣਦਿਆਂ ਹੀ ਪਿਤਾ ਹੋਇਆ ਭਾਵੁਕ। ਸਕੂਲ ਦੇ ਪ੍ਰਿੰਸੀਪਲ ਤੇ ਟੀਚਰ ਸਾਹਿਬਾਨਾਂ ਨੇ ਬੱਚੀ ਦਾ ਮੂੰਹ ਮਿੱਠਾ ਕਰਵਾ ਕੇ ਕੀਤੀ ਖੁਸ਼ੀ ਜ਼ਾਹਿਰ।
ਮੈਮ, ਅੱਜ ਪਲੱਸ ਟੂ ਦਾ ਰਿਜ਼ਲਟ ਆਇਆ ਹੈਗਾ, ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ ਜੀ ਸਕੂਲ ਦਾ?
ਰਿਜ਼ਲਟ ਬਹੁਤ ਵਧੀਆ ਰਿਹਾ ਜੀ, ਆਲਮੋਸਟ ਤੁਹਾਡੇ ਸਾਹਮਣੇ ਹੀ ਹੈ। ਸਾਡੀ ਅਨਮੋਲਦੀਪ, ਫਾਦਰ ਨੇਮ ਅਵਤਾਰ ਸਿੰਘ ਜੀ, ਬੱਚੀ ਜਿਹੜੀ ਹੈਗੀ ਹੈ ਮੈਰਿਟ ਦੇ ਵਿੱਚ ਆ ਕੇ ਸਕੂਲ ਦਾ ਜਿਹੜਾ ਹੈਗਾ ਨਾਮ ਰੋਸ਼ਨ ਕੀਤਾ ਹੈਗਾ ਅਤੇ ਹਰਸ਼ੋੱਲਾਸ ਤੁਸੀਂ ਟੀਚਰਸ ਦੇ ਵਿੱਚ ਦੇਖ ਹੀ ਰਹੇ ਹੋ ਅਤੇ ਬਾਹਰ ਦੇਖ ਕੇ ਵੀ ਆਏ ਹੋ ਕਿਸ ਤਰ੍ਹਾਂ ਢੋਲ ਵਜਾਇਆ ਗਿਆ, ਕਿਸ ਤਰ੍ਹਾਂ ਭੰਗੜੇ ਪਾਏ ਗਏ, ਅਤੇ ਇਹ ਖੁਸ਼ੀਆਂ ਜਿਹੜੀਆਂ ਹੈਗੀਆਂ ਸਾਰੀਆਂ ਤੁਹਾਨੂੰ ਇਸ ਤੋਂ ਪ੍ਰਗਟ ਹੋ ਹੀ ਰਹੀਆਂ।
ਕਿਸ
ਮੈਮ, ਕਿੰਨੇ ਵਿਦਿਆਰਥੀਆਂ ਦੀ ਲਿਸਟ ਆਈ ਹੈ ਤੇ ਕਿੰਨਿਆਂ 'ਚ ਨੰਬਰ ਜਿਹੜਾ ਅਨਮੋਲ ਦਾ ਹੈ?
ਤਿੰਨ ਸੌ ਵੀਹ ਤਿੰਨ ਸੌ ਵੀਹ ਵਿਦਿਆਰਥੀਆਂ ਦੀ ਲਿਸਟ ਆਈ ਹੈਗੀ ਹੈ, ਜਿਸ ਦੇ ਵਿੱਚ ਦੋ ਸੌ ਗਿਆਰ੍ਹਵਾਂ ਨੰਬਰ ਜਿਹੜਾ, ਦੋ ਸੌ ਇਕੱਤੀ ਨੰਬਰ ਜਿਹੜਾ ਹੈਗਾ ਅਨਮੋਲ ਦਾ ਹੈ।
ਮੈਮ, ਕਿੰਨੇ ਪੇਰੈਂਟਸ ਤੇ ਤੇ ਟੀਚਰਸ ਦੀ ਗੱਲ ਕਰੀਏ ਤਾਂ ਮਿਹਨਤ ਕਿੰਨੀ ਕੁ ਲੱਗਦੀ ਹੈ ਟੀਚਰਸ ਦੀ, ਔਰ ਤੁਸੀਂ ਖੁਦ ਪ੍ਰਿੰਸੀਪਲ ਹੋ, ਬਾਕੀ ਸਟਾਫ ਦੀ ਕਿੰਨੀ ਕੁ ਮਿਹਨਤ ਰਹੀ ਇਸ ਬੱਚੇ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਲਈ ਜੀ?
ਟੀਚਰਸ ਦੀ ਹੀ ਮਿਹਨਤ ਰਹੀ ਹੈ ਜੀ। ਬੱਚੀ ਆਪ ਹੀ ਤੁਹਾਨੂੰ ਮੂੰਹ ਤੋਂ ਦੱਸ ਰਹੀ ਹੈ ਕਿ ਬੱਚੀ ਨੇ ਕੋਈ ਟਿਊਸ਼ਨ ਨਹੀਂ ਲਿੱਤੀ, ਕੋਈ ਐਕਸਟਰਾ ਕਲਾਸ ਬਾਹਰੋਂ ਨਹੀਂ ਲਿੱਤੀ ਹੈਗੀ ਹੈ, ਕਿਸੇ ਦਾ ਬਾਹਰ ਦਾ ਸਹਾਰਾ ਨਹੀਂ ਲਿੱਤਾ, ਇਕੱਲੇ ਅਧਿਆਪਕਾਂ ਦੀ ਮਦਦ ਦੇ ਨਾਲ ਅਤੇ ਆਪਣੀ ਮਿਹਨਤ ਦੇ ਨਾਲ ਇਸ ਮੁਕਾਮ ਤੱਕ ਪਹੁੰਚ ਪਾਈ ਹੈ।
ਮੈਮ, ਤੁਸੀਂ ਮੰਨਦੇ ਹੋ ਕਿ ਇੱਕ ਅ, ਜਿਹੜਾ ਬੱਚਾ ਹੈ, ਜਿਹੜਾ ਕਹਿ ਸਕਦੇ ਆ ਆਪਾਂ ਕਿ ਜਦੋਂ ਅ, ਉਸ ਬੱਚੇ ਨੂੰ ਉਸ ਮੁਕਾਮ ਤੇ ਪਹੁੰਚਾਉਣ ਲਈ ਸਭ ਤੋਂ ਜ਼ਿਆਦਾ ਵੱਡਾ ਹੱਥ ਹੁੰਦਾ ਜਿਹੜਾ ਹੈਗਾ ਉਹ ਟੀਚਰਸ ਦਾ ਹੁੰਦਾ ਹੈਗਾ, ਕਿਉਂਕਿ ਇੱਕ ਅਧਿਆਪਕ ਅਧਿਆਪਕ ਹੀ ਹੈਗਾ ਜਾਂ ਇੱਕ ਗੁਰੂ ਹੀ ਹੈਗਾ ਜਿਹੜਾ ਹੈਗਾ ਇੱਕ ਬੱਚੇ ਨੂੰ ਜਿਹੜਾ ਹੈਗਾ ਇਸ ਮੁਕਾਮ ਤੇ ਪਹੁੰਚਾ ਸਕਦਾ ਹੈਗਾ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਤੁਹਾਡੀ ਗੱਲ ਦੇ ਨਾਲ ਮੈਂ ਕੁਛ ਹੱਦ ਤੱਕ ਸਹਿਮਤ ਵੀ ਹਾਂ ਅਤੇ ਕੁਛ ਹੱਦ ਤੱਕ ਸਹਿਮਤ ਵੀ ਨਹੀਂ ਹਾਂ। ਦੋਨੋਂ ਪੱਖ ਲੇਵਾਂਗੀ ਮੈਂ। ਕਿਉਂ? ਕਿਉਂਕਿ ਉਸਦਾ ਰੀਜ਼ਨ ਇਹ ਹੈ ਕਿ ਹਮੇਸ਼ਾ ਪ੍ਰੇਅਰ ਦੇ ਸਮੇਂ ਜਾਂ ਕਿਸੇ ਕਲਾਸ ਦੇ ਵਿੱਚ ਜਦੋਂ ਮੈਂ ਵਿਜ਼ਿਟ ਕਰਦੀ ਹਾਂ ਤਾਂ ਮੈਂ ਬੱਚੇ ਨੂੰ ਇਹੀ ਗੱਲ ਕਹਿੰਦੀ ਹੁੰਦੀ ਹਾਂ ਕਿ ਲਾਈਫ ਦੇ ਵਿੱਚ ਦੋ ਹੀ ਪਰਸਨਸ ਹੈਗੇ ਹੈ ਜਿਹੜੇ ਤੁਹਾਡੇ ਵੈਲ ਵਿਸ਼ਰਸ ਹੈਗੇ ਹੈ, ਇੱਕ ਤੁਹਾਡੇ ਮਾਪੇ, ਇੱਕ ਤੁਹਾਡੇ ਪੇਰੈਂਟਸ। ਨਾ ਤਾਂ ਮਾਪਿਆਂ ਨੇ ਕੁਛ ਲੈਣਾ, ਨਾ ਪੇਰੈਂਟਸ ਨੇ ਕੁਛ ਲੈਣਾ ਹੈਗਾ, ਤੁਸੀਂ ਸੋਰੀ, ਨਾ ਟੀਚਰਸ ਨੇ ਕੁਛ ਲੈਣਾ ਹੈਗਾ। ਅਤੇ ਜਦੋਂ ਤੁਸੀਂ ਮਿਹਨਤ ਕਰਕੇ ਕੁਛ ਕਮਾ ਕੇ ਦਿਖਾਉਂਦੇ, ਵੱਧ ਅੱਗੇ ਵੱਲ ਵੱਧ ਕੇ ਦਿਖਾਉਂਦੇ ਹੋ, ਉਚਾਈਆਂ ਨੂੰ ਛੂੰਹਦੇ ਹੋ, ਤਾਂ ਟੀਚਰ ਵੀ ਖੁਸ਼ ਹੁੰਦੇ ਆ ਅਤੇ ਮਾਪੇ ਵੀ ਖੁਸ਼ ਹੁੰਦੇ ਹੈਗੇ ਆ। ਹੁਣ ਜਿਸ ਤਰ੍ਹਾਂ ਆਹੀ ਬੱਚੀ ਅਨਮੋਲਦੀਪ ਹੈ, ਇਹ ਬੱਚੀ ਕਹਿ ਰਹੀ ਹੈ ਮੈਂ ਨੀਟ ਵੀ ਕਲੀਅਰ ਕਰਾਂਗੀ, ਤਾਂ ਇਹ ਕੱਲ੍ਹ ਨੂੰ ਜੇ ਡਾਕਟਰ ਬਣਦੀ ਹੈਗੀ ਹੈ, ਮੈਂ ਤਾਂ ਉਮੀਦ ਪੂਰੀ ਉਮੀਦ ਕਰਕੇ ਚੱਲ ਰਹੀ ਹਾਂ ਕਿ ਇਹ ਮੇਰੀ ਬੱਚੀ ਡਾਕਟਰ ਬਣੇਗੀ। ਔਰ ਜਦੋਂ ਇਹ ਕੱਲ੍ਹ ਨੂੰ ਡਾਕਟਰ ਬਣੇਗੀ ਤਾਂ ਇਹਨਾਂ ਦੇ ਪੇਰੈਂਟਸ ਦਾ ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਇਹ ਕਹਿ ਰਹੇ ਆ ਮੇਰੀਆਂ ਬੱਚੀਆਂ ਦੋ ਹੋਰ ਹੈ, ਤਾਂ ਇਹੀ ਬੱਚੀ ਇਹਨਾਂ ਦੀ ਪਹਿਲਾਂ ਵੀ ਸਾਡੀ ਅੱਠਵੀਂ ਦੇ ਵਿੱਚੋਂ ਮੈਰਿਟ ਦੇ ਵਿੱਚ ਆਈ ਹੈਗੀ ਹੈ ਅਤੇ ਹੁਣ ਇਹ ਬਾਰ੍ਹਵੀਂ ਦੇ ਵਿੱਚੋਂ ਇਹਨਾਂ ਦੀ ਦੂਸਰੀ ਬੱਚੀ ਜਿਹੜੀ ਹੈਗੀ ਹੈ ਮੈਰਿਟ ਦੇ ਵਿੱਚ ਆ ਗਈ ਹੈ, ਔਰ ਸ਼ੁਰੂ ਤੋਂ ਇਸ ਤਰ੍ਹਾਂ ਦੀਆਂ ਪੁਜੀਸ਼ਨਸ ਹਾਸਲ ਕਰਦੀ ਰਹੀ ਹੈਗੀ ਹੈ। ਤਾਂ ਮੈਂ ਤਾਂ ਇਹੀ ਕਹਾਂਗੀ ਕਿ ਮਾਪੇ ਅਤੇ ਅਧਿਆਪਕ ਦੋਨੋਂ ਜਿਹੜੇ ਹੈਗੇ ਆ ਬੱਚਿਆਂ ਦੇ ਨਾਲ ਜੁੜੇ ਹੋਏ ਆ ਔਰ ਉਹਨਾਂ ਦੀ ਭਲਾਈ ਦੇ ਵੀ ਵੱਲ ਖਾਸ ਤੌਰ 'ਤੇ ਧਿਆਨ ਜਿਹੜਾ ਹੈਗਾ ਉਹ ਦਿੰਦੇ ਹੈਗੇ ਆ, ਅਤੇ ਇਹੀ ਜਿਹੜਾ ਹੈਗਾ ਮੁਕਾਮ ਬੱਚਿਆਂ ਨੂੰ ਧਿਆਨ ਦੇਣਾ ਚਾਹੀਦਾ ਹੈਗਾ ਵੀ ਇਹੀ ਸਾਡੇ ਨਾਲ ਹੈ, ਇਹੀ ਸਾਡੇ ਸ਼ੁਭਚਿੰਤਕ ਹੈ।
ਠੀਕ ਹੈ, thank you. Role ਹੈ ਬੇਟਾ।
ਮੇਰਾ ਨਾਮ ਅਨਮੋਲਦੀਪ ਕੌਰ। ਮੈਂ ਪਲੱਸ ਟੂ ਕਲਾਸ ਦੇ ਵਿੱਚੋਂ ਦੀ ਸਾਇੰਸ ਸਟਰੀਮ ਦੇ ਵਿੱਚੋਂ ਦੀ ਮੈਰਿਟ ਲਿਸਟ ਵਿੱਚ ਤਿੰਨ ਸੌ ਵੀਹ ਸਟੂਡੈਂਟਸ ਦੇ ਵਿੱਚੋਂ ਦੀ ਤਿੰਨ ਸੌ ਇਕੱਤੀਵਾਂ ਰੈਂਕ ਜਿਹੜਾ
ਦੋ ਸੌ ਇਕੱਤੀਵਾਂ।
ਠੀਕ।
ਦੋ।